ਸਰ, ਕੀ ਨਾਮ ਹੈ ਤੁਹਾਡਾ ਤੇ ਕੱਲ ਇੱਕ ਸੁਖਬੀਰ ਵੱਲੋਂ ਰੱਖੜ ਪੁੰਨਿਆ ਦੇ ਮੇਲੇ ਦੇ ਉੱਤੇ ਸ਼ਬਦ ਬੋਲੇ ਗਏ, ਕੀ ਕਹਿਣਾ?
ਮੈਂ ਗੁਰਦੀਪ ਸਿੰਘ, ਪ੍ਰਧਾਨ ਸ਼ੇਰੇ ਪੰਜਾਬ ਅਕਾਲੀ ਦਲ। ਕੱਲ੍ਹ ਰੱਖੜ ਪੁੰਨਿਆ ਦੇ ਉੱਤੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੁਰਦੀਪ ਸਿੰਘ ਖੇੜਾ ਨੇ ਬੋਲਿਆ, ਉਹ ਤੱਥਾਂ ਤੋਂ ਬਿਨਾਂ ਬੋਲਿਆ ਗਿਆ, ਬਹੁਤ ਵੱਡੇ ਝੂਠ ਬੋਲੇ ਗਏ। ਜਿੱਥੋਂ ਤੱਕ ਸਰਦਾਰ ਖੇੜਾ ਦਾ ਸੰਬੰਧ ਹੈ, ਉਹ ਬੜੀ ਲੰਬੇ ਸੰਘਰਸ਼ ਹੈ ਉਹਦਾ। ਉਸ ਦੀ ਰਿਹਾਈ ਲਈ ਸਰਦਾਰ ਜਸਕਰਨ ਸਿੰਘ ਹੋਰੀ ਬੈਠੇ ਆ, ਇੱਕ ਐਕਸ਼ਨ ਕਮੇਟੀ ਬਣੀ। ਪਹਿਲਾਂ ਸਰਦਾਰ ਗੁਰਬਖਸ਼ ਸਿੰਘ ਨੇ ਜਿਹਨੇ ਸ਼ਹਾਦਤ ਦਿੱਤੀ, ਫਿਰ ਜਥੇਦਾਰ ਸੂਰਤ ਸਿੰਘ ਬੜਾ ਲੰਬਾ ਸਮਾਂ ਇਸ ਸੰਘਰਸ਼ ਦੇ ਵਿੱਚ ਉਹਨਾਂ ਨੇ ਭੁੱਖ ਹੜਤਾਲ ਰੱਖੀ, ਉਹਨੂੰ ਬੰਦ ਰੱਖਿਆ ਗਿਆ ਨੌਂ ਸਾਲ ਲਗਾਤਾਰ ਹਸਪਤਾਲ 'ਚ, ਸੂਰਜ ਵੀ ਦੇਖਣ ਨਹੀਂ ਦਿੱਤਾ ਗਿਆ, ਜਬਰੀ ਉਹਨਾਂ ਨੂੰ ਖੁਰਾਕ ਦਿੰਦੇ ਰਹੇ। ਉਹਨਾਂ ਦੇ ਸੰਘਰਸ਼ ਦੀ ਦੇਣ ਤੇ ਬਹੁਤ ਵੱਡਾ ਇੱਕ ਸੰਘਰਸ਼ ਖੜ੍ਹਾ ਹੋਇਆ, ਜਿਹਦੇ ਕਰਕੇ ਸਰਦਾਰ ਖੇੜਾ ਜੀ ਅਤੇ ਸਰਦਾਰ ਦਵਿੰਦਰਪਾਲ ਸਿੰਘ ਭੁੱਲਰ ਤੇ ਹੋਰ ਪੰਜਾਬ 'ਚ ਆਏ ਤੇ ਕਾਫੀ ਵੱਡੀ ਗਿਣਤੀ 'ਚ ਰਿਹਾਈਆਂ ਹੋਈਆਂ। ਅਸੀਂ ਜਾ ਕੇ, ਮੈਂ ਖੁਦ ਵੀ ਨਾਲ ਗਿਆ, ਅਸੀਂ ਕਰਨਾਟਕਾ ਦੇ ਮੁੱਖ ਮੰਤਰੀ ਨੂੰ ਵੀ ਮਿਲੇ ਇਹਨਾਂ ਦੀ ਰਿਹਾਈ ਲਈ। ਬਰਗਾੜੀ ਮੋਰਚਾ ਲੱਗਿਆ, ਉਹਦੇ ਵਿੱਚ ਵੀ ਇਹਨਾਂ ਦਾ ਕੇਸ ਅਸੀਂ ਤਰਵਾਇਆ ਰਿਹਾਈ ਦੇ ਸਬੰਧ ਦੇ ਵਿੱਚ। ਅੱਜ ਵੀ ਕੌਮੀ ਇਨਸਾਫ ਮੋਰਚਾ ਲੱਗਿਆ, ਉਹਦੇ ਵੱਲੋਂ ਵੀ ਸਾਡੀਆਂ ਮੀਟਿੰਗਾਂ ਪੰਦਰਾਂ ਅਗਸਤ ਤੋਂ ਪਹਿਲਾਂ ਸਰਕਾਰ ਨਾਲ ਹੋਈਆਂ, ਰਾਜਪਾਲ ਨਾਲ ਵੀ ਹੋਈਆਂ, ਅਫਸਰਸ਼ਾਹੀ ਨਾਲ ਵੀ ਹੋਈ, ਪੰਜਾਬ ਸਰਕਾਰ ਦੇ ਅਧਿਕਾਰੀਆਂ ਨਾਲ ਵੀ ਹੋਈ। ਉਹਦੇ ਵਿੱਚ ਵੀ ਖੇੜਾ ਸਾਹਿਬ ਤੇ ਸਮੁੱਚੇ ਸਾਰੇ ਬੰਦੀਆਂ ਦੀ ਰਿਹਾਈ ਦੀ ਗੱਲ ਤੁਰੀ ਆ, ਜਿਨ੍ਹਾਂ 'ਚ ਜਥੇਦਾਰ ਅਕਾਲ ਤਖਤ ਸ੍ਰੀ ਜਗਤਾਰ ਸਿੰਘ ਹਵਾਰਾ, ਭਾਈ ਅੰਮ੍ਰਿਤਪਾਲ ਸਿੰਘ, ਸਮੁੱਚੇ ਬੰਦੀ ਪਏ ਅੰਮ੍ਰਿਤਸਰ ਦੀ ਜੇਲ੍ਹ 'ਚ ਬੈਠੇ ਆ ਜਾਂ ਨੌ ਬੰਦੇ ਡਿਬਰੂਗੜ੍ਹ ਬੈਠੇ ਆ। ਅੱਜ ਜੋ ਕੁਛ ਤੱਥਾਂ ਨੂੰ ਮਰੋੜ ਕੇ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਔਨ ਰਿਕਾਰਡ ਤੇ ਤੱਥਾਂ ਦੇ ਉੱਤੇ ਹੈ ਕਿ ਜਦੋਂ ਸਰਕਾਰ ਇਹਨਾਂ ਨੂੰ ਪੁੱਛਦੀ ਸੀ, ਉਸ ਸਮੇਂ ਇਹ ਗੱਲ ਕਹਿੰਦੇ ਸੀਗੇ, ਨਹੀਂ, ਇਹਨਾਂ ਦੇ ਆਉਣ ਨਾਲ ਮਾਹੌਲ ਵਿਗਾੜ ਵਿਗੜ ਜੂਗਾ। ਇਹ ਰਿਕਾਰਡ ਦੇ ਉੱਤੇ ਹੈ ਕਿ ਜੇ ਅਸੀਂ ਲਾਲ ਕ੍ਰਿਸ਼ਨ ਅਡਵਾਨੀ ਦੀ ਕਿਤਾਬ ਦੀ ਗੱਲ ਕਰੀਏ, ਉਹਨੇ ਆਪਦੀ ਜੀਵਨੀ 'ਚ ਲਿਖਿਆ ਵੀ ਕਿ ਸਾਨੂੰ ਕੋਈ ਰਿਹਾਈਆਂ ਦੇ ਉੱਤੇ ਇਤਰਾਜ਼ ਨਹੀਂ ਸੀ, ਪਰ ਪ੍ਰਕਾਸ਼ ਸਿੰਘ ਬਾਦਲ ਲਗਾਤਾਰ ਸਾਡੇ ਤੇ ਜ਼ੋਰ ਪਾਉਂਦੇ ਰਹੇ ਕਿ ਇਹਨਾਂ ਨੂੰ ਰਿਹਾ ਨਾ ਕੀਤਾ ਜਾਵੇ। ਇਸ ਕਰਕੇ ਸਰਦਾਰ ਖੇੜਾ ਸਾਹਿਬ ਵੱਲੋਂ ਜੋ ਬੋਲਿਆ ਗਿਆ ਉਹ ਦੁਖਦਾਈ ਹੈ। ਅਸੀਂ ਉਹਦੀ ਬੜੀ ਵੱਡੀ ਕੁਰਬਾਨੀ ਹੈ ਉਹਦੀ ਤੇ ਸਮੁੱਚੇ ਬੰਦੀਆਂ ਦੀ ਰਿਹਾਈ ਲਈ ਅਸੀਂ ਆਪਣੇ ਯਤਨ ਸੰਘਰਸ਼ ਜਾਰੀ ਰੱਖਾਂਗੇ ਤੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਸੋਚ ਸਮਝ ਕੇ ਸੰਜਮ ਤੋਂ ਕੰਮ ਲੈਣ ਤੇ ਸੱਚ ਦੇ ਨੇੜੇ ਆਉਣ, ਕਿਉਂਕਿ ਕੁਝ ਸਮੇਂ ਦੇ ਕੋਈ ਲਾਲਚ ਹੈ ਜਾਂ ਕੋਈ ਹੋਰ ਗੱਲਾਂ ਜਾਂ ਕੋਈ ਵਰਗਲਾ ਕੇ ਗੱਲਾਂ ਕਹਾਵੇ, ਉਹ ਥੋੜ੍ਹ ਚੁਰੀ ਹੈ। ਇਤਿਹਾਸ ਹੈ ਜਿਹੜਾ ਉਹ ਬੜਾ ਲੰਬਾ ਹੈ।
ਗੁਰਦੀਪ ਜੀ, ਕੀ ਲੱਗਦਾ ਵੀ ਐਡੀ ਵੱਡੀ ਸਟੇਜ ਦੇ ਉੱਤੋਂ ਇਸ ਤਰ੍ਹਾਂ ਦੇ ਲਫ਼ਜ਼ ਬੋਲਣੇ ਕੀ ਉਹਨਾਂ ਲਈ ਠੀਕ ਹੈ ਸੁਖਬੀਰ ਬਾਦਲ ਜੀ ਇਸ ਤਰ੍ਹਾਂ?
ਉਹਦੇ ਬਾਰੇ ਜੋ ਸੁਖਬੀਰ ਸਿੰਘ ਬਾਦਲ ਨੇ ਕਿਹਾ, ਉਹਨੇ ਭਾਈ ਜਸਵੀਰ ਸਿੰਘ ਬਾਰੇ, ਬਾਬਾ ਬਲਜੀਤ ਸਿੰਘ ਦਾਦੂ ਬਾਰੇ ਤੇ ਮੰਡ ਬਾਰੇ ਬੜੇ ਗੈਰ ਜ਼ਿੰਮੇਦਾਰ ਲਫ਼ਜ਼ਾਂ ਦੀ ਵਰਤੋਂ ਕੀਤੀ। ਉਹਨਾਂ ਨੂੰ ਇੱਥੋਂ ਤੱਕ ਵੀ ਕਿਹਾ ਗਿਆ ਕਿ ਪੰਥ ਦੇ ਗੱਦਾਰ ਹੈ। ਅੱਜ ਭਾਈ ਜਸਵੀਰ ਸਿੰਘ ਦਾ ਇਕਲੌਤਾ ਪੁੱਤਰ ਕਈ ਸਾਲਾਂ ਤੋਂ ਜੇਲ੍ਹ 'ਚ ਹੈ। ਉਹਦਾ ਭਰਾ ਪਿਛਲੇ ਮਹੀਨੇ ਹੀ, ਦੋ ਮਹੀਨੇ ਪਹਿਲਾਂ ਹੀ ਪਾਕਿਸਤਾਨ ਦੇ ਵਿੱਚ ਸ਼ਹੀਦ ਹੋ ਗਿਆ। ਉਹਦਾ ਪਿਤਾ ਜਿਹੜਾ ਉਹ ਦਰਬਾਰ ਸਾਹਿਬ ਦੇ ਵਿੱਚ ਲੜਾਈ ਲੜਦੇ ਸ਼ਹੀਦ ਹੋਏ। ਉਹਨਾਂ ਦਾ ਭਾਈ ਸ਼ਹੀਦ ਹੋਇਆ, ਚਾਚੇ ਦੇ ਪੁੱਤ ਸ਼ਹੀਦ ਹੋਏ, ਉਹਨਾਂ ਦਾ ਜਵਾਈ ਪ੍ਰਾਹੁਣਾ ਭਣੋਈਆ ਉਹ ਸ਼ਹੀਦ ਹੋਇਆ, ਕਿੰਨੇ ਰਿਸ਼ਤੇਦਾਰ ਸ਼ਹੀਦ ਹੋਏ। ਆਪ ਲੰਬੀਆਂ ਸਮਾਂ ਉਹਨਾਂ ਨੇ ਜੇਲ੍ਹਾਂ 'ਚ ਕੱਟੀਆਂ। ਬਾਬਾ ਦਾਦੂਵਾਲ ਨੇ ਵੀ ਸਰਸੇ ਵਾਲੇ ਵਿਰੁੱਧ ਬੜੀ ਲੜਾਈ ਲੜੀ। ਭਾਈ ਧਿਆਨ ਸਿੰਘ ਮੰਡ, ਉਹਨਾਂ ਨੇ ਵੀ ਬਰਗਾੜੀ ਮੋਰਚੇ ਬਹੁਤ ਕੰਮ ਕੀਤਾ, ਉਹਦੇ ਭਰਾ ਵੀ ਸ਼ਹੀਦ ਹੋਏ। ਅੱਜ ਸੁਖਬੀਰ ਸਿੰਘ ਬਾਦਲ ਦੇ ਜੋ ਪੈਰ ਉਖੜ ਚੁੱਕੇ, ਉਹਨਾਂ ਦੀ ਇੱਕ ਬੁਖਲਾਹਟ ਤੇ ਘਬਰਾਹਟ 'ਚ ਆ ਕੇ, ਜਿਵੇਂ ਆਖਦੇ ਹੁੰਦੇ ਨੇ ਤਾਲੋਂ ਖੁੰਝੀ ਡੋਮਣੀ, ਗਾਵੇ ਆਲ ਪਤਾਲ ਅਵਾ ਤਵਾ ਬੋਲ ਰਿਹਾ, ਉਹਨੂੰ ਆਪਦਾ ਮਾਨਸਿਕ ਸੰਤੁਲਨ ਨਹੀਂ ਗਵਾਉਣਾ ਚਾਹੀਦਾ। ਉਹਦੇ ਬਾਰੇ 'ਚ ਮੈਂ ਦੋ ਮਿੰਟ ਤੁਹਾਡੇ ਹੋਰ ਲਾਉਣਾ ਚਾਹੁੰਦਾ, ਜਿਨ੍ਹਾਂ ਦੇ ਬਾਰੇ 'ਚ ਜੋ ਉਹਦੇ 'ਤੇ ਦੋਸ਼ ਲੱਗ ਰਹੇ, ਉਹ ਉਹਨਾਂ ਦਾ ਜਵਾਬ ਦੇਣਾ ਚਾਹੀਦਾ ਹੈ, ਜਿਹੜੇ ਸਵਾਲ ਬੜੇ ਸਪਸ਼ਟ ਹੈ ਇਤਿਹਾਸ ਦੇ ਵਿੱਚ ਹੈ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਅਕਾਲੀ ਦਲ ਨੇ ਅਕਾਲ ਤਖਤ ਦਾ, ਸ਼੍ਰੋਮਣੀ ਕਮੇਟੀ ਦਾ, ਅਕਾਲੀ ਦਲ ਦਾ ਬਹੁਤ ਭਾਰੀ ਨੁਕਸਾਨ ਕੀਤਾ, ਪੰਜਾਬ ਦਾ ਭਾਰੀ ਨੁਕਸਾਨ ਕੀਤਾ ਤੇ ਇਹ ਗੱਲ ਇਤਿਹਾਸ ਦੇ ਵਿੱਚ ਚੱਲੇਗੀ। ਇਹ ਜਿਵੇਂ ਭਾੜਾ ਸਿੰਘ ਸੀ ਯਾਰ ਫਰੰਗੀਆਂ ਦਾ, ਇਸੇ ਤਰ੍ਹਾਂ ਅੱਜ ਪ੍ਰਕਾਸ਼ ਸਿੰਘ ਬਾਦਲ ਵੀ ਇਤਿਹਾਸ ਦਾ ਬਹੁਤ ਵੱਡਾ ਗੱਦਾਰ ਤੇ ਸੁਖਬੀਰ ਸਿੰਘ ਬਾਦਲ ਵੀ ਉਸ ਟੋਲੇ 'ਚ ਉਸ ਪਰਿਵਾਰ ਨੇ ਬਹੁਤ ਵੱਡਾ ਨੁਕਸਾਨ ਕੀਤਾ, ਇਤਿਹਾਸ ਦੇ ਵਿੱਚ ਇਹਨਾਂ ਦਾ ਦਰਜ ਹੋਏ। ਜੇ ਅਸੀਂ ਪ੍ਰਕਾਸ਼ ਸਿੰਘ ਬਾਦਲ ਦੀਆਂ ਕਾਰਵਾਈਆਂ ਦੀ ਗੱਲ ਕਰੀਏ, ਪਹਿਲੀ ਵਾਰੀ ਮੁੱਖ ਮੰਤਰੀ ਬਣਿਆ, ਅੱਸੀ ਸਾਲ ਦਾ ਇੱਕ ਦੇਸ਼ ਭਗਤ ਬਾਬਾ ਬੁੱਝਾ ਸਿੰਘ ਸਮੇਤ ਅੱਸੀ ਨੌਜਵਾਨਾਂ ਨੂੰ ਨਕਸਲੀ ਕਹਿ ਕੇ ਇਹਨੇ ਪੁਲਿਸ ਮੁਕਾਬਲਿਆਂ ਦੀ ਸ਼ੁਰੂਆਤ ਕੀਤੀ। ਦੂਜੀ ਵਾਰੀ ਮੁੱਖ ਮੰਤਰੀ ਬਣਿਆ, ਉੱਥੇ ਅੰਮ੍ਰਿਤਸਰ ਦੀ ਧਰਤੀ ਤੇ ਖਾਲਸਾ ਸਿਰਜਣਾ ਦਿਵਸ ਦੇ ਉੱਤੇ ਨਿਰੰਕਾਰੀ ਕਾਂਡ ਦੇ ਵਿੱਚ ਇਹਨੇ ਬਾਬੇ ਨੂੰ ਸੱਦਿਆ, ਜਿਹੜਾ ਅਖੌਤੀ ਬਾਬਾ ਨਿਰੰਕਾਰੀ ਮੁਖੀ ਸੀ, ਤੇ ਜਿਹੜੇ ਇਸ ਦਾ ਰੋਸ ਕਰ ਰਹੇ ਸੀ ਉਹਨਾਂ ਨੂੰ ਤੇਰਾਂ ਸਿੰਘਾਂ ਨੂੰ ਤੇ ਅਠੱਤਰ ਬੰਦਿਆਂ ਨੂੰ, ਤੇਰਾਂ ਨੂੰ ਸ਼ਹੀਦ ਕੀਤਾ, ਅਠੱਤਰਾਂ ਦੇ ਗੋਲੀਆਂ ਚਲਾਈਆਂ ਤੇ ਸਰਕਾਰੀ ਕਾਰ 'ਚ, ਡਿਪਟੀ ਕਮਿਸ਼ਨਰ ਦੀ ਕਾਰ 'ਚ ਉਹਨੂੰ ਪੰਜਾਬ ਤੋਂ ਬਾਹਰ ਕੱਢਿਆ, ਉਹਦਾ ਕੇਸ ਬਦਲਿਆ ਤੇ ਪੰਜਾਬ ਸਰਕਾਰ ਵੱਲੋਂ ਬੜਾ ਸਪਸ਼ਟ ਤੱਥਾਂ ਦੇ ਉੱਤੇ ਗੱਲ ਜਿਹੜੀ ਸਪਸ਼ਟ ਹੈ ਕਿ ਇਹਨਾਂ ਦਾ ਮੰਤਰੀ ਜਾ ਕੇ ਗਵਾਹੀ ਦੇ ਕੇ ਆਇਆ ਕਿ ਨਿਰੰਕਾਰੀ ਦਾ ਕੋਈ ਕਸੂਰ ਨਹੀਂ ਸੀ, ਇਹ ਤਾਂ ਜਿਹੜੇ ਹਮਲਾਵਰ ਹੋਏ ਆ ਦਮਦਮੀ ਟਕਸਾਲ ਦੇ, ਸੰਤ ਜਰਨੈਲ ਸਿੰਘ ਦਾ ਜੱਥਾ ਅਤੇ ਅਖੰਡ ਕੀਰਤਨੀ ਜੱਥਾ। ਫਿਰ ਜਦੋਂ ਉਹਨਾਂ ਨੂੰ ਬਰੀ ਹੋ ਗਿਆ ਤੇ ਇਹਨਾਂ ਨੇ ਅਪੀਲ ਨਹੀਂ ਕੀਤੀ। ਉਸੇ ਵਿਧਾਨ ਸਭਾ 'ਚ ਇਹਨਾਂ ਨੇ ਜਿਹੜੀ ਨਹਿਰ ਕੱਢਣ ਦਾ ਮਤਾ ਪਾਸ ਕੀਤਾ, ਦੋ ਕਰੋੜ ਰੁਪਈਏ ਖਜ਼ਾਨੇ 'ਚ ਆਏ। ਦੇਵੀ ਲਾਲ ਨੇ ਇਹਨਾਂ ਦਾ ਧੰਨਵਾਦ ਹਰਿਆਣਾ ਦੀ ਅਸੈਂਬਲੀ 'ਚ ਕੀਤਾ। ਇਸੇ ਤਰ੍ਹਾਂ ਜੇ ਅਸੀਂ ਗੱਲ ਕਰੀਏ, ਡੇਰੇ ਵਾਲਾ ਉਹ ਤੋਂ ਬਾਅਦ ਆਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ। ਬੇਅਦਬੀ ਕਰਨ ਵਾਲੇ ਡੇਰੇ ਵਾਲਿਆਂ ਨੂੰ ਜਿਪਸੀਆਂ ਦਿੱਤੀਆਂ, ਸਿਕਿਉਰਟੀਆਂ ਦਿੱਤੀਆਂ ਤੱਥਾਂ ਦੇ ਉੱਤੇ। ਅੱਜ ਭਾਈ ਜਸਬੀਰ ਸਿੰਘ ਨੂੰ ਜਾਂ ਭਾਈ ਬਾਬਾ ਬਲਜੀਤ ਸਿੰਘ ਜਾਂ ਭਾਈ ਮੰਡ ਨੂੰ ਗਾਲਾਂ ਦੇ ਕੇ ਇਹਨਾਂ ਦੋਸ਼ਾਂ ਤੋਂ ਬਰੀ ਨਹੀਂ ਹੋ ਸਕਦੇ। ਉਹ ਆਪਣੇ ਦੋਸ਼ਾਂ ਬਾਰੇ ਉਹਨੂੰ ਸਪਸ਼ਟ ਕਰਨਾ ਚਾਹੀਦਾ ਕਿ ਕਿਉਂ ਉਹਨਾਂ ਨੂੰ ਜਿਪਸੀਆਂ ਦਿੱਤੀਆਂ ਗਈਆਂ, ਕਿਉਂ ਜਿਹੜੀਆਂ ਗੋਲੀਆਂ ਨਹੀਂ ਚਲਾਈਆਂ, ਬਹਿਬਲ ਕਲਾਂ ਸਿੰਘ ਸ਼ਹੀਦ ਕੀਤੇ, ਕੋਟਕਪੂਰੇ ਸ਼ਹੀਦ ਕੀਤੇ, ਉਹ ਕਿਉਂ ਨਹੀਂ ਉਹਨਾਂ ਤੇ ਕੋਈ ਕਾਰਵਾਈ ਕੀਤੀ, ਉਹਨਾਂ ਨੂੰ ਇਹਨਾਂ ਦੇ ਹੁਕਮਾਂ ਦੇ ਉੱਤੇ ਚਲਾਈ, ਇਹਦਾ ਜਵਾਬ ਦੇਣਾ ਚਾਹੀਦਾ। ਸੈਣੀ, ਇਜ਼ਹਾਰ ਆਲਮ ਵਰਗੇ ਬੰਦਿਆਂ ਨੂੰ ਆਪਣੇ ਪੰਜਾਬ ਦੇ ਵਿੱਚ, ਜਿਨ੍ਹਾਂ ਦੇ ਸਿੱਖਾਂ ਦੇ ਬੜੇ ਖੂਨ ਰੰਗੇ ਸੀ, ਹੱਥਾਂ ਖੂਨ ਨਾਲ ਰੰਗੇ ਸੀ, ਉਹਨਾਂ ਨੂੰ ਇੱਥੇ ਅਫਸਰ ਲਾਉਣਾ, ਡੇਰਿਆਂ ਦੀ ਪੁਸ਼ਤ ਪਨਾਹੀ ਕਰਨੀ, ਸਿੱਖਾਂ ਨੂੰ ਸ਼ਾਂਤਮਈ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਮੰਗਣ ਵਾਲਿਆਂ ਨੂੰ ਸ਼ਹੀਦ ਕਰਨਾ, ਬੰਦੀ ਸਿੰਘਾਂ ਨੂੰ ਲਗਾਤਾਰ ਜੇਲ੍ਹਾਂ ਦੇ ਵਿੱਚ ਸੁੱਟਣਾ। ਜੇ ਅਸੀਂ ਸੰਘਰਸ਼ ਕੀਤਾ, ਸਾਡਾ ਮੇਰੇ ਉੱਪਰ ਬਾਰਾਂ ਕੇਸ ਪਏ, ਮੇਰੇ ਪਰਿਵਾਰ ਦੇ ਉੱਤੇ ਕੇਸ ਪਏ ਤੇ ਸਾਨੂੰ ਇਹਦੇ ਵੀ ਇਹ ਖਰਾਬ ਕਰਦੇ ਆ। ਸਰਦਾਰ ਜਸਕਰਨ ਸਿੰਘ ਦੇ ਉੱਤੇ ਕੇਸ ਪਾਏ ਗਏ, ਇਹਨਾਂ ਦੇ ਪੁੱਤਰ ਨੇ, ਪੋਤਰੇ ਨੇ ਕੋਠੇ ਤੋਂ ਘਬਰਾ ਕੇ ਛਾਲ ਮਾਰੀ, ਬੜੀ ਮੁਸ਼ਕਲ ਨਾਲ ਛੋਟਾ ਬੱਚਾ ਬਚਿਆ। ਇਸੇ ਤਰ੍ਹਾਂ ਸਾਡੇ ਕੋਈ ਘੱਟ ਤੋਂ ਘੱਟ ਸੈਂਕੜਿਆਂ ਦੀ ਗਿਣਤੀ 'ਚ ਇਹਨਾਂ ਨੂੰ ਸਾਰਿਆਂ ਨੂੰ ਜੇਲ੍ਹਾਂ 'ਚ ਸੁੱਟਿਆ ਗਿਆ। ਰਿਹਾ ਤਾਂ ਕੀ ਕਰਨਾ ਸੀ, ਇਹਨਾਂ ਦੀ ਡੇਰੇ ਵਾਲੇ ਨਾਲ ਸਾਂਝ, ਸਿੱਖਾਂ ਦੇ ਜਿਹੜੇ ਖੂਨ ਨਾਲ ਹੱਥ ਰੰਗੇ ਆ ਉਹਨਾਂ ਦੇ ਸੰਬੰਧ ਦੇ ਵਿੱਚ, ਉਸ ਤੋਂ ਪਹਿਲਾਂ ਨਹਿਰ ਦਾ ਕੱਢਣਾ, ਨਿਰੰਕਾਰੀਆਂ ਨਾਲ ਸਾਂਝ, ਇਸ ਤਰ੍ਹਾਂ ਦਾ ਜਿਹੜਾ ਇੱਕ ਇਤਿਹਾਸ ਆ ਉਹ ਬਹੁਤ ਵੱਡਾ ਲਿਖਿਆ ਜਾ ਸਕਦਾ ਹੈ। ਮੈਂ ਕਹਿ ਸਕਦਾ ਕਿ ਪੰਥ ਦੇ ਬਹੁਤ ਵੱਡੇ ਇਤਿਹਾਸ ਦੇ ਹੀ ਪਝੱਤਰ ਸਤੱਤਰ ਸਾਲਾਂ ਦੀ ਜੋ ਆਜ਼ਾਦੀ ਤੋਂ ਬਾਅਦ ਦਾ ਇਤਿਹਾਸ ਹੈ, ਉਦੋਂ ਸਭ ਤੋਂ ਵੱਡੇ ਕਿਰਦਾਰ ਇਹ ਹੈ। ਇਹਨਾਂ ਨੂੰ ਆਪਣਾ ਪੱਖ ਜੋ ਇਹਨਾਂ ਦੇ ਦੋਸ਼ ਰੱਖਣੇ ਚਾਹੀਦੇ ਹੈ, ਉਹਨਾਂ ਦੋਸ਼ਾਂ ਨੂੰ ਰੋਲ ਘਚੋਲਾ ਪਾ ਕੇ ਇੱਕ ਦੂਜੇ 'ਤੇ ਇਲਜ਼ਾਮ ਲਾ ਕੇ ਉਹ ਖਤਮ ਨਹੀਂ ਹੋ ਸਕਦੇ, ਇਹਦੇ ਜਵਾਬ ਦੇਣੇ ਚਾਹੀਦੇ ਹੈ। ਧੰਨਵਾਦ ਜੀ।
ਸਰ, ਕੀ ਨਾਮ ਹੈ ਤੁਹਾਡਾ? ਤੇ ਇੱਕ ਆਪਣਾ ਰੱਖੜ ਪੁੰਨਿਆ ਦੇ ਮੇਲੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਵੱਲੋਂ ਕੋਈ ਸ਼ਬਦ ਬੋਲੇ ਗਏ ਆ, ਕੀ ਸ਼ਬਦ ਜੀ ਉਹ ਜਿਹੜੇ ਉਹ ਉਸ ਨੂੰ ਲੈ ਕੇ?
ਮੇਰਾ ਨਾਮ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਫਤਿਹ। ਸੁਖਬੀਰ ਸਿੰਘ ਬਾਦਲ ਨੇ ਆਪਣਾ ਪੂਰਾ ਸੰਤੁਲਨ ਗੁਆ ਕੇ ਗੈਰ ਜ਼ਿੰਮੇਵਾਰ, ਬੇਤੁਕੀ ਤੇ ਬਿਲਕੁਲ ਸਿੱਖ ਕੌਮ ਦੇ ਅੱਖਾਂ 'ਚ ਘੱਟਾ ਪਾਉਣ ਵਾਲੀ ਜਿਹੜੀ ਬਾਬੇ ਬਕਾਲੇ ਦੀ ਪਵਿੱਤਰ ਧਰਤੀ ਤੇ ਜਿਹੜੀ ਤਕਰੀਰ ਦਿੱਤੀ ਹੈ, ਉਹ ਤਕਰੀਰ ਦੇ ਨਾਲ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਚਿਹਰਾ ਹੈ ਹੋਰ ਪੰਥ ਵਿਰੋਧੀ ਸਾਬਤ ਹੋ ਗਿਆ ਹੈ। ਇਸ ਕਰਕੇ ਸੁਖਬੀਰ ਬਾਦਲ ਨੇ ਉੱਥੇ ਕੋਰਾ ਝੂਠ ਬੋਲਿਆ। ਸੁਖਬੀਰ ਸਿੰਘ ਬਾਦਲ ਸਾਨੂੰ ਜਵਾਬ ਦੇਵੇ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਨੂੰ ਬਚਾਇਆ ਕਿਹਨੇ ਹੈ?
ਸੁਖਬੀਰ ਸਿੰਘ ਬਾਦਲ ਸਾਨੂੰ ਜਵਾਬ ਦੇਵੇ ਕਿ ਮੈਸੇਂਜਰ ਆਫ ਗੋਡ ਜਿਹੜੀ ਫਿਲਮ ਸੀ, ਉਹਦੀ ਰਾਖੀ ਤੇਰੇ ਗਿਆਰਾਂ ਗਿਆਰਾਂ ਪੁਲਿਸ ਵਾਲੇ ਕਰਦੇ ਰਹੇ ਹੈ। ਤੇ ਸੁਖਬੀਰ ਸਿੰਘ ਬਾਦਲ ਸਾਨੂੰ ਜਵਾਬ ਦੇਵੇ ਤੇ ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ ਤੇ ਅਸੀਂ ਜਿਹੜੀ ਲੜਾਈ ਲੜੀ, ਸਾਡੇ ਤੇ ਦੇਸ਼ ਧਰੋਹੀ ਦੇ ਪਰਚੇ ਪਾਏ, ਜੇਲ੍ਹਾਂ ਵਿੱਚ ਡੱਕਿਆ ਤੇ ਨੌ ਨੌ ਮਹੀਨੇ ਜੇਲ੍ਹਾਂ ਦੇ ਵਿੱਚ ਗੁਰੂ ਦੀ ਲੜਾਈ ਲੜਦਿਆਂ ਨੂੰ ਰੱਖਿਆ, ਭਾਈ ਗੁਰਦੀਪ ਸਿੰਘ ਨੂੰ ਰੱਖਿਆ, ਪਰਿਵਾਰ ਤੇ ਜ਼ੁਲਮ ਕੀਤੇ, ਭਾਈ ਮੋਹਕਮ ਸਿੰਘ ਹੋਰਾਂ ਤੇ ਲੱਕੜਾਂ ਚੋਰੀ ਦੇ ਪਰਚੇ ਪਾ ਦਿੱਤੇ, ਹੋਰ ਕਿਸੇ ਨੂੰ ਉਹਨਾਂ ਨੇ ਬਖਸ਼ਿਆ ਹੀ ਨਹੀਂ। ਸੁਖਬੀਰ ਸਿੰਘ ਬਾਦਲ ਇਹ ਵੀ ਜਵਾਬ ਦੇਵੇ, ਜਸਪਾਲ ਸਿੰਘ ਚੌੜ ਸਿੱਧਵਾਂ, ਉਹਨੂੰ ਕਿਹਨੇ ਗੋਲੀਆਂ ਮਾਰੀਆਂ ਤੇ ਉਹਨੂੰ ਸ਼ਹੀਦ ਕਿਹਨੇ ਕਰਾਇਆ ਤੇ ਕਿਉਂ ਕਰਾਇਆ? ਸੁਖਬੀਰ ਸਿੰਘ ਬਾਦਲ ਜਵਾਬ ਦੇਵੇ, ਤੁਹਾਡੇ ਰਾਜ ਦੇ ਵਿੱਚ ਜਿਹੜਾ ਦਰਸ਼ਨ ਸਿੰਘ ਸੀਗਾ, ਲੁਧਿਆਣੇ ਦੇ ਵਿੱਚ ਗੋਲੀ ਚਲਾਈ ਆ ਨੂਰ ਮਹਿਲੀਏ ਦੇ ਸਬੰਧ ਦੇ ਵਿੱਚ ਤੇ ਸਿੱਖਾਂ ਨੂੰ ਫੱਟੜ ਕਰਕੇ ਉਹ ਡੀਐਮਸੀ ਦੇ ਵਿੱਚ ਪਏ ਆ, ਉਹ ਜਵਾਬ ਦੇਵੇ ਉਹ ਕਿਹਨੇ ਕਰਾਇਆ? ਸੁਖਬੀਰ ਸਿੰਘ ਬਾਦਲ ਸਾਨੂੰ ਇਹ ਵੀ ਜਵਾਬ ਦੇਵੇ ਕਿ ਜਿਹੜੇ ਬੰਦੀ ਸਿੰਘ ਹੈ, ਜਿਹੜੇ ਉਹਨਾਂ ਦਾ ਅੱਜ ਢੰਡੋਰਾ ਪਿੱਟ ਰਹੇ ਹੈ ਕਿ ਅਸੀਂ ਬੰਦੀਆਂ ਦੇ ਵਫਾਦਾਰ ਹੈ, ਇਹਦੀ ਸਰਕਾਰ ਰਹੀ ਹੈ ਤੇ ਸਰਕਾਰ ਦੇ ਨਾਲ ਇਹਦਾ ਲੈਣ ਦੇਣ ਬੀਜੇਪੀ ਤੇ ਆਰਐਸਐਸ ਨਾਲ ਰਿਹਾ, ਜਿਹੜਾ ਕਿ ਬੀਜੇਪੀ ਆਰਐਸਐਸ ਨਾਲ ਲੱਖਾਂ ਦੇ ਵਿੱਚ ਘੱਟਾ ਪਾਇਆ। ਇਹਦਾ ਬਿਲਕੁਲ ਨਾ ਟੁੱਟਿਆ ਅੱਜ ਤੇ ਨਾ ਕੱਲ੍ਹ ਟੁੱਟਿਆ। ਇਹ ਲੋਕਾਂ ਦੇ ਅੱਖਾਂ ਵਿੱਚ ਘਾਟਾ ਪਾ ਕੇ ਬਿਲਕੁਲ ਡਰਾਮਾ ਕੀਤਾ, ਜਿਹਦੀ ਮਿਸਾਲ ਹੈ ਕਿ ਪਿੱਛੇ ਰਾਸ਼ਟਰਪਤੀ ਦੀ ਚੋਣ ਹੋਈ ਹੈ ਤੇ ਇਹਨਾਂ ਦੋਨਾਂ ਨੇ, ਮੀਆਂ ਬੀਬੀ ਤੇ ਹੋਰ ਸਾਰਿਆਂ ਨੇ, ਉਹਨੇ ਬੀਜੇਪੀ ਆਰਐਸਐਸ ਦੇ ਬੰਦਿਆਂ ਨੂੰ ਕੀ ਕੀਤਾ, ਉਹਨੂੰ ਵੋਟ ਪਾਈ ਹੈ। ਉਸ ਤੋਂ ਬਾਅਦ ਇਹ ਲੋਕਾਂ ਦੇ ਅੱਖਾਂ 'ਚ ਘੱਟਾ ਪਾ ਕੇ ਹਰਿਆਣੇ 'ਚ ਜਿਹੜੀ ਪਿਛਲੀ ਚੋਣ ਆਈ ਹੈ ਤੇ ਉਸ ਵੇਲੇ ਲਹਿਦਾ ਲਹਿਦਾ ਲੜੇ ਤੇ ਚੌਟਾਲਿਆਂ ਦੇ ਨਾਲ ਕਹਿੰਦਾ ਮੈਂ ਇਕੱਠਾ, ਤੇ ਫੇਰ ਇਹਨਾਂ ਨੇ ਉਸ ਤੋਂ ਬਾਅਦ ਹਮਾਇਤ ਜਿਹੜੇ ਜਿੱਤੇ ਸੀ ਚੌਟਾਲਾ ਸਾਬਕਾ ਧੜਾ, ਉਹਨੂੰ ਬੀਜੇਪੀ ਖੱਟੜ ਦੇ ਨਾਲ ਮਿਲਾ ਕੇ ਦੁਬਾਰਾ ਸਰਕਾਰ ਬਣਾ ਕੇ ਤੇ ਜਿਹੜੇ ਕਿਸਾਨਾਂ ਦੇ ਉੱਤੇ ਜ਼ੁਲਮ ਕਰਾਇਆ, ਜਿਹੜੇ ਕਿਸਾਨਾਂ ਨੂੰ ਸਾਢੇ ਸੱਤ ਸੌ ਨੂੰ ਮਰਵਾਇਆ ਤੇ ਮੋਦੀ ਦੇ ਨਾਲ ਰਲ ਕੇ ਤਿੰਨ ਕਾਲੇ ਕਾਨੂੰਨ ਲਾਗੂ ਕਰਵਾਏ ਹੈ, ਤੇ ਉਹ ਜਵਾਬ ਦੇਵੇ। ਸੁਖਬੀਰ ਸਿੰਘ ਬਾਦਲ ਸਾਨੂੰ ਜਵਾਬ ਦੇਵੇ। ਸੁਖਬੀਰ ਸਿੰਘ ਬਾਦਲ ਦੱਸੇ, ਤੁਸੀਂ ਅੱਜ ਤੱਕ ਬੰਦੀ ਸਿੰਘ ਕਿਹੜਾ ਰਿਹਾ ਕੀਤਾ? ਕੋਈ ਵੀ ਰਿਹਾ ਨਹੀਂ ਕੀਤਾ। ਤੇ ਉਸ ਵਕਤ ਇਹ ਬੰਦੀ ਸਿੰਘਾਂ ਨੂੰ ਜਦੋਂ ਪਹਿਲਾ ਮੋਰਚਾ ਲੱਗਿਆ ਗੁਰਬਖਸ਼ ਸਿੰਘ ਦਾ, ਗੁਰਬਖਸ਼ ਸਿੰਘ ਦਾ ਮੋਰਚਾ ਲੱਗਿਆ, ਉਹਦੀ ਸ਼ਹਾਦਤ ਹੋਈ ਹੈ ਉਸ ਬੰਦੀ ਸਿੰਘਾਂ ਦੇ ਲਈ। ਉਦੋਂ ਬਾਅਦ ਭਾਈ ਲਖਵਿੰਦਰ ਸਿੰਘ ਹੋਰਾਂ ਨੂੰ ਤੇ ਭਾਈ ਹੋਰ ਜਿੰਨੇ ਸਾਡੇ ਬੰਦੀ ਸਿੰਘ ਸੀ, ਉਹਨਾਂ ਦਾ ਰਿਹਾਈਆਂ ਤਾਂ ਭਾਵੇਂ ਨਹੀਂ ਹੋਈਆਂ, ਉਹਨਾਂ ਨੂੰ ਪਰੋਲ ਆਉਣ ਦਾ ਮੌਕਾ ਮਿਲਿਆ। ਤੇ ਉਸ ਤੋਂ ਬਾਅਦ ਜਦੋਂ ਬਰਗਾੜੀ ਮੋਰਚਾ ਲੱਗਿਆ, ਉਸ ਵੇਲੇ ਦਿਲਬਾਗ ਸਿੰਘ ਬਾਗਾ ਪੱਚੀ ਸਾਲ ਬਾਅਦ ਰਿਹਾ ਹੋ ਕੇ ਆਇਆ। ਉਸ ਤੋਂ ਬਾਅਦ ਆ ਜਿਹੜੇ ਖਹਿੜਾ ਸਾਹਿਬ ਹੈ, ਖਹਿੜਾ ਸਾਹਿਬ ਬੜੇ ਸਤਿਕਾਰਯੋਗ ਹੈ, ਉਹਨਾਂ ਦੀ ਕੁਰਬਾਨੀ ਹੈ ਤੇ ਕੁਰਬਾਨੀ ਨੂੰ ਨਾ ਅੱਜ ਜਾਈ ਜਾਣ ਦਿੰਦੇ ਆ, ਨਾ ਇਸੇ ਕੁਰਬਾਨੀ ਨੂੰ ਇੱਧਰ ਕਰਦੇ ਆ। ਜਦੋਂ ਖਹਿੜਾ ਸਾਹਿਬ ਦਾ ਮੋਰਚਾ ਜਦੋਂ ਬਾਪੂ ਸੂਰ ਸਿੰਘ ਦਾ ਲੱਗਿਆ ਸੀ, ਤੇ ਬਾਪੂ ਸੂਰ ਸਿੰਘ ਦਾ ਮੋਰਚਾ ਲੱਗਿਆ ਸੀ ਕਿ ਖਹਿੜਾ ਸਾਹਿਬ ਦੀ ਜੇਲ੍ਹ ਤਬਦੀਲੀ ਕਰਨਾਟਕਾ ਤੋਂ ਹੋਵੇ, ਤੇ ਉਸ ਮੋਰਚੇ ਦੇ ਨਾਲ ਜੇਲ੍ਹ ਤਬਦੀਲੀ ਅੰਮ੍ਰਿਤਸਰ ਖਹਿੜਾ ਸਾਹਿਬ ਦੀ ਹੋਈ ਹੈ। ਉਸ ਵੇਲੇ ਸਾਰੇ ਆਏ ਵੇਂਹਦੇ ਸੀ, ਤੇ ਜਦੋਂ ਤਬਦੀਲੀ ਹੋਈ ਸੀ, ਕੋਈ ਖਹਿੜਾ ਸਾਹਿਬ ਨੂੰ ਰੇਲ ਗੱਡੀ ਦੇ ਵਿੱਚ ਰਾਜਪੁਰੇ ਮਿਲਦਾ ਸੀ ਕਿ ਮੈਂ ਪਹਿਲਾਂ ਮਿਲਣਾ, ਕੋਈ ਲੁਧਿਆਣੇ ਤੇ ਮਿਲਦਾ ਸੀ, ਕੋਈ ਜਲੰਧਰ ਸਟੇਸ਼ਨ ਤੇ ਮਿਲਦਾ ਸੀ। ਤੇ ਫਿਰ ਉਹਦੇ ਨਗਰ ਜਾ ਕੇ ਅਸੀਂ ਸਾਰਿਆਂ ਨੇ ਉਹਦਾ ਸਵਾਗਤ ਕੀਤਾ। ਤੇ ਮੈਨੂੰ ਇਹ ਦੱਸੋ ਵੀ ਜਿਹੜਾ ਭਾਈ ਰਾਜੋਆਣਾ ਸੀ, ਰਾਜੋਆਣੇ ਨੂੰ ਇਹਨਾਂ ਦਾ ਜਿਹੜਾ ਜਥੇਦਾਰ ਬਣਾਇਆ ਸੀ ਭਾਈ ਗੁਰਬਚਨ ਸਿੰਘ, ਉਹ ਕਹਿੰਦਾ ਰਾਜੋਆਣਾ ਸਾਹਿਬ ਤੈਨੂੰ ਇੱਕ ਮੈਂ ਇੱਕ ਤਾਂ ਚੋਲਾ ਦਿੰਨਾ, ਇੱਕ ਤੈਨੂੰ ਮੈਂ ਕਮਰ ਕੱਸਾ ਦਿੰਨਾ, ਇੱਕ ਸਰੋਪਾ ਦਿੰਨਾ, ਤੈਨੂੰ ਅੰਮ੍ਰਿਤ ਛਕਾ ਕੇ ਤੇ ਤੂੰ ਜਕਾਰਾ ਛੱਡ ਕੇ ਤੇ ਫਾਂਸੀ ਚੜ੍ਹ ਜਾਈਂ। ਅਸੀਂ ਕਿਹਾ ਸਿੱਖ ਕੌਮ ਫਾਂਸੀ ਤੋਂ ਡਰਦੀ ਨਹੀਂ ਤੇ ਇੰਡੀਅਨ ਸਟੇਟ ਤੇ ਸਟੇਟ ਸਰਕਾਰ ਦੇ ਵਿਰੁੱਧ ਜਮਹੂਰੀ ਢੰਗ ਨਾਲ ਲੜੂਗੀ। ਤੇ ਇਹਨਾਂ ਨੇ ਕਹਿਤਾ ਕਿ ਫਾਂਸੀ ਚੜ੍ਹ ਜਾ, ਤੇ ਅਸੀਂ ਕੀ ਸਾਰਿਆਂ ਨੇ, ਗੁਰਦੀਪ ਸਿੰਘ ਬਠਿੰਡਾ ਤੇ ਅਸੀਂ ਸਾਰੀ ਟੀਮ ਨੇ ਕਿਹਾ ਸੀ ਫਾਂਸੀ ਨਹੀਂ ਚੜ੍ਹਨ ਦੇਵਾਂਗੇ। ਲੁਧਿਆਣੇ ਦੇ ਵਿੱਚ ਜਿਹੜਾ ਗੁਰਦੁਆਰਾ ਸ਼ਹੀਦਾਂ ਉੱਥੇ ਮੀਟਿੰਗ ਹੋਈ, ਤਿੰਨ ਮਾਰਚ ਰੱਖੇ ਗਏ। ਇੱਕ ਮਾਰਚ ਚੱਲੂਗਾ ਅਨੰਦਪੁਰ ਸਾਹਿਬ ਤੋਂ ਜੇਲ੍ਹ ਬੰਨੀ, ਇੱਕ ਚੱਲੂਗਾ ਤਲਵੰਡੀ ਸਾਬੋ ਤੋਂ, ਇੱਕ ਮਾਰਚ ਚੱਲੂਗਾ ਅਕਾਲ ਤਖਤ ਸਾਹਿਬ ਤੋਂ ਜੇਲ੍ਹ ਨੂੰ। ਤੇ ਫਿਰ ਕੀ ਹੋਇਆ? ਅਗਲੇ ਦਿਨ ਐਡਾ ਦਬਾਅ ਪਾਇਆ ਕਾਲੀਆਂ ਝੰਡੀਆਂ ਤੇ ਕੇਸੀ ਨਾਲ ਤੇ ਉਹਦੀ ਫਾਂਸੀ ਲਵਾ ਲਈ। ਤੇ ਫਿਰ ਦਵਿੰਦਰਪਾਲ ਭੁੱਲਰ ਨੂੰ ਫਾਂਸੀ ਦੀ ਸਜ਼ਾ ਜਦੋਂ ਹੋਈ, ਉਦੋਂ ਵੀ ਬੜੀ ਜਦੋਜਹਿਦ ਕੀਤੀ। ਉਦੋਂ ਪ੍ਰਕਾਸ਼ ਸਿੰਘ ਬਾਦਲ ਨਾਲ ਟੇਬਲ ਤੇ ਮੀਟਿੰਗ ਕੀਤੀ ਸਾਰਿਆਂ ਨੇ, ਅਸੀਂ ਮੀਟਿੰਗ ਕੀਤੀ। ਉਹ ਕਹਿੰਦਾ ਮੈਂ ਤਾਂ ਰਿਹਾਈ ਨਹੀਂ ਕਰ ਸਕਦਾ। ਅਸੀਂ ਆਖਿਆ ਜੇ ਨਹੀਂ ਰਿਹਾ ਕਰ ਸਕਦਾ ਤੇ ਫਿਰ ਅਸੀਂ ਸਾਰੇ ਚੱਲੇ ਆਂ। ਫਿਰ ਬਾਦਲ ਫਟਾਫਟ ਕੰਬ ਗਿਆ, ਜਿਹਦੇ ਤਹਿਤ ਭਾਈ ਦਵਿੰਦਰਪਾਲ ਭੁੱਲਰ ਦੀ ਰਿਹਾਈ ਕਿਹਨੇ ਕਰਾਈ? ਆਹ ਟੀਮ ਬੈਠੀ ਆ, ਸਾਰੇ ਸਿੰਘ ਸਾਹਿਬ ਬੈਠੇ ਆ ਜਿਹੜੇ, ਉਹਨਾਂ ਨੇ ਇਹਨਾਂ ਦੀ ਰਿਹਾਈ ਕਰਾਈ। ਤੇ ਖਹਿੜਾ ਸਾਹਿਬ ਨੂੰ ਤਾਂ ਮੈਂ ਕਹਿਣਾ ਚਾਹੁੰਦਾ, ਜੇ ਤੁਸੀਂ ਕਹਿੰਦੇ ਦਾਦੂਵਾਲ ਸਾਹਿਬ ਬਾਰੇ ਕਹਿੰਦੇ ਹੋ, ਜੇ ਤੁਸੀਂ ਭਾਈ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਭਤੀਜੇ ਐ, ਜਿਨ੍ਹਾਂ ਦੇ ਨਕਸ਼ੇ ਕਦਮ ਤੇ ਪੂਰੀ ਸੰਤ ਭਿੰਡਰਾਂਵਾਲੇ ਤੇ ਕੌਮ ਚੱਲ ਰਹੀ ਹੈ ਤੇ ਜਿਨ੍ਹਾਂ ਦੇ ਪਰਿਵਾਰ ਦੇ ਸ਼ਹੀਦ ਜੀ ਹੋ ਗਏ ਆ ਤੇ ਉਹਨਾਂ ਦਾ ਹੋਣਹਾਰ ਬੇਟਾ ਗੁਰਮੁਖ ਸਿੰਘ ਜੇਲ੍ਹ ਦੇ ਵਿੱਚ ਬੈਠਾ ਹੈ। ਉਹਨੇ ਲਾਲਚ ਨਹੀਂ ਕੀਤਾ ਵੀ ਮੇਰਾ ਜੇਲ੍ਹ 'ਚ ਬੈਠਾ ਬੱਚਾ ਬੈਠਾ ਤੇ ਉਹਨੂੰ ਵੀ ਐਮਪੀ ਦੀ ਚੋਣ ਲੜਾ ਦਿਓ। ਉਹਨਾਂ ਨੇ ਕੌਮ ਦੀ ਤਰਜਮਾਨੀ ਕੀਤੀ ਹੈ। ਬਾਬਾ ਜਿਵੇਂ ਬਾਬਾ ਜੋਗਿੰਦਰ ਸਿੰਘ ਨੇ ਸਾਰੇ ਐਮਪੀ ਜਿਤਾ ਕੇ ਉਹਨੇ ਪਰਿਵਾਰ ਦਾ ਨਹੀਂ ਸੀ ਲੜਾਇਆ, ਸਾਰਿਆਂ ਨੂੰ ਲੜਾ ਕੇ ਇੱਕ ਕੌਮੀ ਜਜ਼ਬਾ ਭਰਿਆ ਤੇ ਸਾਰਿਆਂ ਨੂੰ ਸੰਘਰਸ਼ੀਲਾਂ ਨੂੰ ਅੱਗੇ ਲੈ ਕੇ ਆਂਦਾ, ਤੇ ਫਿਰ ਉਹਨਾਂ ਤੇ ਇਹੋ ਜਿਹੇ ਇਲਜ਼ਾਮ ਲਾ ਦਿੰਦੇ। ਹੁਣ ਧਿਆਨ ਸਿੰਘ ਮੰਡ ਤੇ ਬਰਗਾੜੀ ਮੋਰਚੇ 'ਚ ਨਜਾਇਜ਼ ਇਲਜ਼ਾਮ ਇਹੋ ਜਿਹੇ ਲਾ ਦੇਣੇ। ਤੁਸੀਂ ਮੈਨੂੰ ਇਹ ਦੱਸੋ, ਜੇ ਇਹਨਾਂ ਨੇ ਤੁਸੀਂ ਕਹਿੰਦੇ ਹੋ ਵੀ ਇਹਨਾਂ ਨੇ ਪੰਥ ਦਾ ਸਾਰਿਆਂ ਨੇ ਨਹੀਂ ਸਵਾਰਿਆ, ਫਿਰ ਇਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਤਾਂ ਨਹੀਂ ਕਰਾਇਆ? ਇਹਨਾਂ ਨੇ ਸਰਸੇ ਵਾਲੇ ਸਾਧ ਨੂੰ ਪਨਾਹ ਤਾਂ ਨਹੀਂ ਦਿੱਤੀ? ਇਹ ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਨਾਲ ਤਾਂ ਨਹੀਂ ਲੜੇ? ਇਹ ਦਰਬਾਰ ਸਾਹਿਬ ਢਾਉਣ ਤੇ ਢਵਾਉਣ ਵਾਲਿਆਂ ਤਾਂ ਨਹੀਂ ਰਲੇ? ਇਹ ਗਲਾਂ 'ਚ ਟਾਇਰ ਪਾਉਣ ਤੇ ਪਵਾਉਣ ਵਾਲਿਆਂ ਨਾਲ ਤਾਂ ਨਹੀਂ ਰਲੇ? ਇਹਨਾਂ ਨੇ ਜਿਹੜੀ ਲੜਾਈ ਲੜੀ ਹੈ ਕੌਮ ਦੀ ਨਿਰਪੱਖ ਹੋ ਕੇ, ਉਹ ਬਹੁਤ ਵੱਡੀ ਲੜਾਈ ਲੜੀ ਹੈ। ਕੌਮ ਨੂੰ ਕਦੇ ਗਲਾਸ ਪਾਣੀ ਦਾ ਅੱਧਾ ਜੇ ਖਾਲੀ ਹੋਵੇ ਨਾ, ਉਹਨੂੰ ਅੱਧਾ ਖਾਲੀ ਨਹੀਂ ਕਹੀਦਾ, ਉਹਨੂੰ ਅੱਧਾ ਭਰਿਆ ਕਹੀਦਾ। ਕਿਉਂਕਿ ਜਿਹੜੀ ਗੁਲਾਮ ਕੌਮ ਹੈ, ਜਿਹਦਾ ਰਾਜ ਨਾ ਹੋਵੇ, ਭਾਗ ਨਾ ਹੋਵੇ, ਤੇ ਉਹ ਇਹੋ ਜਿਹੀ ਲੜਾਈ ਲੜਦੀ ਰਵੇ ਤਾਂ ਫਿਰ ਇਹ ਦਰਅਸਲ ਸੁਖਬੀਰ ਸਿੰਘ ਬੌਖਲਾਹਟ ਦੇ ਵਿੱਚ ਆ ਕੇ, ਕਿਉਂਕਿ ਪੈਰਾਂ ਦੇ ਥੱਲੋਂ ਜ਼ਮੀਨ ਖਿਸਕ ਗਈ ਹੈ, ਤੇ ਉਸ ਨੂੰ ਝੂਠੇ ਇਲਜ਼ਾਮ ਲਾ ਕੇ ਇਹ ਕੌਮ ਦੇ ਵਿੱਚ ਆਪਣੀ ਸ਼ਾਖ ਬਹਾਲ ਕਰਨਾ ਚਾਹੁੰਦਾ ਹੈ। ਇਹ ਜਿੰਨਾ ਮਰਜ਼ੀ ਜ਼ੋਰ ਲਾ ਲੇ, ਜਿੰਨੇ ਮਰਜ਼ੀ ਇਲਜ਼ਾਮ ਲਾ ਲੇ, ਇਹ ਆਪਣੀ ਸ਼ਾਖ ਨਹੀਂ ਬਹਾਲ ਸਕ ਕਰ ਸਕਦਾ। ਤੇ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਇਸ ਤੇ ਅਸੀਂ ਜਵਾਬ ਤਾਂ ਦੇਤੇ ਹੈ, ਜਿਹੜਾ ਬੰਦਾ ਆਪ ਦਾ ਜਵਾਬ ਨਹੀਂ ਦੇ ਸਕਦਾ, ਸਰਸੇ ਵਾਲੇ ਸਾਧ ਨੂੰ ਪੁਸ਼ਤ ਪਨਾਹੀ ਦਿੱਤੀ ਹੈ ਤੇ ਦੇਹਧਾਰੀ ਪਖੰਡੀਆਂ ਗੁਰੂਆਂ ਦੇ ਮਗਰ ਲੱਗ ਕੇ ਸਾਡੀ ਕੌਮ ਦੀਆਂ ਜੜ੍ਹਾਂ 'ਚ ਤੇਲ ਦੇਣ ਵਿੱਚ ਇਹਨਾਂ ਨੇ ਕੋਈ ਕਸਰ ਹੀ ਨਹੀਂ ਛੱਡੀ, ਤਾਂ ਫਿਰ ਭਾਈ ਇਹਨਾਂ ਦੀ ਗੱਲ ਤੇ ਸਿੱਖ ਕੌਮ ਨਾ ਤਾਂ ਇਤਬਾਰ ਕਰਦੀ ਹੈ ਤੇ ਨਾ ਕਰੇਗੀ, ਤੇ ਨਾ ਹੀ ਤੁਹਾਨੂੰ ਕਰਨਾ ਚਾਹੀਦਾ, ਨਾ ਹੀ ਇਸ ਇਸ਼ੂ ਤੇ ਜ਼ਿਆਦਾ ਸਾਨੂੰ ਬਹਿਸ ਕਰਨ ਦੀ ਲੋੜ ਹੈ। ਇਹਨਾਂ ਦਾ ਜਿਹੜਾ ਦਾਮਨ ਸਾਰੇ ਲੋਕਾਂ ਦੇ ਸਾਹਮਣੇ ਹੈ। ਇਸ ਕਰਕੇ ਖਹਿੜਾ ਸਾਹਿਬ ਨੂੰ ਮੈਂ ਦੁਬਾਰਾ ਬੇਨਤੀ ਕਰਦਾ, ਤੁਸੀਂ ਸਤਿਕਾਰਯੋਗ ਹੋ, ਚੜ੍ਹਦੀ ਕਲਾ ਵਾਲੇ ਸਿੰਘ ਹੋ, ਇਹੋ ਜਿਹੀਆਂ ਇਲਜ਼ਾਮਬਾਜ਼ੀਆਂ ਲਾ ਕੇ ਸਟੇਜ ਤੇ ਉਹ ਗਏ ਹੋ ਤੁਸੀਂ। ਖਹਿੜਾ ਸਾਹਿਬ, ਤੁਹਾਨੂੰ ਉਹਨਾਂ ਦੀ ਸਟੇਜ ਤੇ ਜਾਣਾ ਹੀ ਨਹੀਂ ਸੀ ਚਾਹੀਦਾ ਅਖਲਾਕੀ ਤੌਰ ਤੇ, ਕਿਉਂਕਿ ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕੀਤੀ ਹੋਵੇ ਤੇ ਕਰਾਈ ਹੋਵੇ ਤੇ ਉਹਨਾਂ ਨੂੰ ਬਚਾਇਆ ਹੋਵੇ, ਸਿੱਖਾਂ ਨੂੰ ਕੁੱਟਿਆ ਹੋਵੇ ਤੇ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਇਹ ਸਰਕਾਰ ਦੇ ਨਾਲ ਰਿਹਾ ਨਾ ਕੀਤਾ ਹੋਵੇ, ਉੱਥੇ ਜਾ ਕੇ ਆਪਾਂ ਸਾਬਤ ਕੀ ਕਰਨਾ ਚਾਹੁੰਦੇ ਹਾਂ? ਇਸ ਕਰਕੇ ਇਹ ਜਿਹੜੇ ਇਲਜ਼ਾਮ ਬਾਜ਼ੇ ਨਹੀਂ ਲਾਉਣੀ ਚਾਹੀਦੀ, ਸੱਭਿਆਚਾਰਕ ਬੰਦਿਆਂ ਨੂੰ ਨਹੀਂ ਲਾਉਣੀ ਚਾਹੀਦੀ।